ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਸਾਡੀ ਹਰ ਅਪਡੇਟ ਨੂੰ ਪਿਆਰ, ਸਤਿਕਾਰ ਤੇ like, ਸ਼ੇਅਰ, ਕਮੈਂਟਸ ਕਰਦੇ ਹੋ। ਮਾਨਯੋਗ ਐਸਐਸਪੀ ਖੰਨਾ ਆਫ ਅੱਜ ਪ੍ਰੈਸ ਕਾਨਫਰੰਸ ਹੋਈ ਹੈ ਔਰ ਮਾਨਯੋਗ ਐਸਐਸਪੀ ashwanigotyal ਜੀ ਨੇ ਸਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ। like ਕਰਿਓ, ਸ਼ੇਅਰ ਕਰਿਓ। ਮੈਂ ਸਰਬਜੀਤ ਸਿੰਘ ਨੀਟੂ, ਧੰਨਵਾਦ, ਸਤਿ ਸ਼੍ਰੀ ਅਕਾਲ।
ਪੰਜ ਸਤੰਬਰ ਨੂੰ ਮਲੌਦ ਏਰੀਆ ਦੇ ਵਿੱਚ ਸਿਆੜ ਪਿੰਡ 'ਚ ਇੱਕ ਲੇਡੀ ਦੀ ਅ, ਕਤਲ ਹੋਇਆ ਸੀਗਾ, ਜਿਸੇ ਇਨਫੋਰਮੇਸ਼ਨ ਜਿਵੇਂ ਪੁਲਿਸ ਨੂੰ ਅ, ਮਿਲਿਆ ਸੀਗਾ, ਇਮੀਡੀਏਟਲੀ ਆਪਣੀ ਡੀਐਸਪੀ ਪਾਇਲ ਮਿਸਟਰ ਦੀਪਕ ਰਾਏ ਔਰ ਨਾਲੇ ਜੋ ਐਸਐਚਓ ਮਲੌਦ ਸਤਨਾਮ ਸਿੰਘ ਜੀ ਔਰ ਐਸਪੀਡੀ ਸਾਹਿਬ ਆਪਣੇ ਸੌਰਵ ਜਿੰਦਲ ਜੀ, ਉਹਨਾਂ ਦਾ ਟੀਮ ਇਮੀਡੀਏਟਲੀ ਉੱਥੇ ਮੂਵ ਕਰਾਇਆ ਗਿਆ ਸੀਗਾ। ਔਰ ਅ, ਉੱਥੇ ਲੋਕਲ ਪਬਲਿਕ ਜੋ ਹੈਗੇ ਪਿੰਡ ਦੇ, ਜੋ ਪਿੰਡ ਵਾਸੀ ਹੈਗੇ, ਉਹਨਾਂ ਦੇ ਮਦਦ ਦੇ ਨਾਲ ਅਸੀਂ ਇਮੀਡੀਏਟਲੀ ਟਰੇਸ ਕਰ ਪਾਏ ਕੇਸ ਨੂੰ ਕਿ ਇਹ ਕਤਲ ਨੂੰ ਕਿਹਨੇ ਕੀਤੀ ਸੀਗੀ ਜੀ। ਅ, ਜਿਨ੍ਹਾਂ ਦੀ ਡੈਥ ਹੋਈ ਸੀਗੀ, ਉਹ ਲੇਡੀ ਦਾ ਨਾਂ ਹੈਗਾ ਸਤਪਾਲ ਕੌਰ ਔਰ ਇਹਦਾ ਜੋ ਕੇਸ ਦਾ ਦੋਸ਼ੀ ਹੈਗਾ, ਇਹਦਾ ਨਾਂ ਹੈਗਾ ਬਬਲੂ ਯਾਦਵ। ਇਹ ਬੇਸਿਕਲੀ ਬਿਹਾਰ ਦਾ ਰਹਿਣ ਵਾਲਾ ਹੈਗਾ, ਲੇਕਿਨ ਤਦ ਤੱਕ ਇਹਨੇ ਜਦ ਜਦੋਂ ਕਤਲ ਕਰਕੇ ਇਹ ਭੱਜ ਗਿਆ ਸੀਗਾ ਔਰ ਇਮੀਡੀਏਟਲੀ ਟੈਕਨੀਕਲੀ ਕੰਮ ਕਰਦੇ ਹੋਏ ਔਰ ਹਿਊਮਨ ਇੰਟੈਲੀਜੈਂਸ 'ਤੇ ਕੰਮ ਕਰਦੇ ਹੋਏ ਘਟਨਾ ਦੇ ਛੇ ਘੰਟੇ ਦੇ ਅੰਦਰ ਅੰਦਰ ਹੀ ਜੋ ਅ, ਪੁਲਿਸ ਦਾ ਟੀਮ ਉਸ ਵੇਲੇ ਅ, ਜਦੋਂ ਮੌਜੂਦ ਸੀਗੇ, ਉਹਨੇ ਅ, ਇਹਨਾਂ ਨੂੰ ਅਰੈਸਟ ਕੀਤਾ। ਮਲੌਦ ਜੋ ਬੱਸ ਸਟੈਂਡ ਹੈਗੇ, ਉੱਥੋਂ ਦੀ ਇਹਨਾਂ ਨੂੰ ਅਰੈਸਟ ਕੀਤਾ। ਇਹ ਬਿਹਾਰ ਭੱਜਣ ਦੇ ਅ, ਯੋਜਨਾ ਦੇ ਵਿੱਚ ਸੀਗਾ। ਅ, ਉਸੀ ਵੇਲੇ ਇਹਨਾਂ ਨੂੰ ਇਮੀਡੀਏਟਲੀ ਅਰੈਸਟ ਕਰਕੇ ਅ, ਫਿਰ ਅੱਗੇ ਦੀ ਕਾਰਵਾਈ ਜੋ ਸ਼ੁਰੂ ਕੀਤੀ ਹੈਗੀ ਹੈ। ਅ, ਹੁਣ ਮੇਨ ਗੱਲ ਆਉਂਦੀ ਹੈ ਜੀ ਕਿ ਕਿਉਂ ਇਹਨੇ ਅ, ਇਹਨਾਂ ਦਾ ਕਤਲ ਕੀਤਾ। ਬੇਸਿਕਲੀ ਇਹ ਛੇ ਕੁ ਮਹੀਨੇ ਤੋਂ ਪਹਿਲਾਂ ਇਹਨੇ ਕੰਮ ਕਰਦੇ ਸੀਗੇ ਅ, ਮਲੌਦ ਏਰੀਆ ਦੇ ਵਿੱਚ ਹੀ ਇੱਕ ਜ਼ਮੀਂਦਾਰ ਦੇ ਘਰੇ ਕੰਮ ਕਰਦੇ ਸੀ ਦੋਵੇਂ, ਸਤਪਾਲ ਕੌਰ ਔਰ ਜੋ ਅ, ਬਬਲੂ ਯਾਦਵ ਹੈਗੇ। ਔਰ ਇਹਦੇ ਵਿੱਚ ਇਹਨਾਂ ਦੀ ਆਪਸ 'ਚ ਰਿਲੇਸ਼ਨ ਵੀ ਬਣ ਗਏ ਸੀਗੇ ਔਰ ਇਹਨਾਂ ਦਾ ਜੋ ਹਸਬੈਂਡ ਹੈਗਾ, ਉਹ ਇਹਨਾਂ ਦੇ ਖਿਲਾਫ ਸੀਗੇ, ਤਾਂ ਇਹਨੇ ਇਹਨਾਂ ਵਾਸਤੇ ਆਬਜੈਕਟ ਕੀਤਾ, ਮਨਾ ਕੀਤਾ, ਤਾਂ ਫਿਰ ਇਹਨੇ ਆਪਣੀ ਰਿਲੇਸ਼ਨ ਨੂੰ ਅ, ਬੰਦ ਕਰ ਦਿੱਤਾ ਸੀਗਾ। ਔਰ ਪਿਛਲੇ ਛੇ ਮਹੀਨੇ ਜਦੋਂ ਓਨਰ ਨੂੰ ਪਤਾ ਚੱਲਿਆ ਸੀਗਾ ਇਹਨਾਂ ਦੀ ਆਪਸੀ ਇੱਕ ਰਿਲੇਸ਼ਨ ਦੇ ਬਾਰੇ, ਤਾਂ ਫਿਰ ਇਹਨਾਂ ਨੇ ਕੰਮ ਤੋਂ ਵੀ ਇਹਨਾਂ ਦੋਵਾਂ ਨੂੰ ਕੱਢ ਦਿੱਤਾ ਸੀਗਾ। ਲੇਕਿਨ ਕੱਲ੍ਹ ਸ਼ਾਮੀ ਇਹਨਾਂ ਦੀ ਆਪਸ 'ਚ ਗੱਲਬਾਤ ਹੋਈ, ਫੋਨ ਦੇ ਰਿਕਾਰਡਸ ਹੈਗੇ ਸਾਡੇ ਕੋਲ। ਔਰ ਜਦੋਂ ਇਹਨੇ ਇੱਥੇ ਆਏ, ਇਹਨਾਂ ਦੇ ਆਪਸ 'ਚ ਕੋਈ ਗੱਲ ਨੂੰ ਲੈ ਕੇ ਅ, ਝਗੜਾ ਹੋ ਗਿਆ ਔਰ ਉਹਨੇ ਫਿਟ ਆਫ the rage ਦੇ ਵਿੱਚ ਆ ਕੇ ਇਹਨੂੰ ਅ, ਸਤਪਾਲ ਕੌਰ ਨੂੰ ਅ, ਮਾਰ ਦਿੱਤਾ। ਉਹਨਾਂ ਨੂੰ ਗਲਾ ਘੋਟ ਕੇ ਇਹਨਾਂ ਨੇ ਮਾਰਿਆ ਸੀਗਾ। ਤੋ ਅ, ਅਭੀ ਹਮਨੇ ਇਹਨਾਂ ਤੋਂ ਅਰੈਸਟ ਕੀਤੀ ਹੈਗੀ ਹੈ। ਮਾਨਯੋਗ ਅਦਾਲਤ ਦੇ ਵਿੱਚ ਅਸੀਂ ਇਹਨਾਂ ਨੂੰ ਪੇਸ਼ ਕਰਾਂਗੇ ਔਰ ਅੱਗੇ ਦੀ ਰਿਮਾਂਡ ਲੈ ਕੇ ਇਹਨਾਂ ਦੀ ਹੋਰ ਕੋਈ ਗੱਲ ਹੋਵੇ ਇਹਦੇ ਵਿੱਚ ਜੋ ਉਹਨਾਂ ਨੂੰ ਅਸੀਂ ਤਫਤੀਸ਼ ਦੌਰਾਨ ਚੈੱਕ ਕਰ ਲਾਂਗੇ। ਜੋ ਸਾਡੇ ਕੋਲ ਰਿਕਾਰਡ ਹੈਗੇ, ਉਹਦੇ ਵਿੱਚ ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਰਿਕਾਰਡ ਹੈ ਨਹੀਂ।
ਕਿੰਨੀ ਏਜ ਹੈ ਮੈਡਮ? ਮੈਰਿਡ ਜਾਂ ਅਨਮੈਰਿਡ ਬੋਲੋ।
He is around, I think, ਚਾਲੀ ਦੀ ਹੈਗੀ ਜੀ, ਚਾਲੀ ਸਾਲ ਦੀ ਹੈਗੀ ਜੀ।
ਇਹ ਕਿਸੇ ਜ਼ਿਮੀਂਦਾਰ ਕੋ ਵਗੈਰਾ ਕੋ ਰਹਿ ਰਿਹਾ ਸੀ, ਇਹ ਪਤਾ ਲੱਗਿਆ ਸੀ ਕਿ ਕਿਸੇ ਜ਼ਿਮੀਂਦਾਰ ਕੋ ਰਹਿ ਰਿਹਾ ਸੀ ਦੋਨੋਂ।
ਮੈਰਿਡ ਹੈ ਜੀ ਆਲਰੇਡੀ?
ਜੀ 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 ਉੱਥੇ ਕੰਮ ਕਰਦਾ ਸੀਗਾ ਜੀ। ਇਹ ਅ, ਖੇਤੀਬਾੜੀ ਦਾ ਕੰਮ ਕਰਦਾ ਸੀ ਉਹਨਾਂ ਦੇ ਘਰ ਦੇ ਵਿੱਚ ਔਰ ਜੋ ਅ, ਆਪਣੀ ਵਿਕਟਿਮ ਹੈਗੀ ਆ, ਉਹ ਉੱਥੇ ਉਸੇ ਘਰ ਦੇ ਵਿੱਚ ਘਰ ਦਾ ਕੰਮ ਕਰਦੀ ਸੀ।
ਇਹ ਆਲਰੇਡੀ ਮੈਰਿਡ ਸੀ ਮੈਡਮ?
ਅ, ਉਹ ਆਪਾਂ ਨੂੰ ਚੈੱਕ ਕਰਨੀ ਪੈਣੀ ਜੀ। ਉਹਦਾ ਫੈਮਿਲੀ ਉਹਨਾਂ ਦਾ ਪਿੱਛੇ ਬਿਹਾਰ 'ਚ ਹੀ ਹੋਣਾ।
ਮੈਰਿਡ ਸੀ, ਮੈਰਿਡ ਸੀ, ਮੈਰਿਡ ਸੀ, ਹਾਂਜੀ, ਮੈਰਿਡ ਸੀ।
ਫੈਮਿਲੀ ਉਹਨਾਂ ਦੇ ਬਿਹਾਰ 'ਚ ਹੀ ਸੀਗੀ ਜੀ ਪਿੱਛੇ। ਹਾਂਜੀ, Right, thank you ਜੀ।
Right ma'am, thank you.